ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਮੱਝ ਦਾ ਕਟਰੂ ਮਰਨ ਤੋਂ ਬਾਅਦ ਕਈ ਵਾਰੀ ਮੱਝਾਂ ਦੁੱਧ ਨਹੀਂ ਦਿੰਦੀਆਂ, ਲੱਤਾਂ ਮਾਰਦੀਆਂ ਨੇ, ਦੁੱਧ ਲਾਹੁੰਦੀਆਂ ਨਹੀਂ। ਗਾਵਾਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਉਂਦੀ, ਪਰ ਮੱਝਾਂ ਦੇ ਵਿੱਚ ਵੱਡੀ ਪ੍ਰੋਬਲਮ ਹੈ। ਕਈ ਵਾਰ ਤਾਂ ਸਾਰਾ ਸੂਆ ਹੀ ਆਪਣਾ ਖਰਾਬ ਹੋ ਜਾਂਦਾ, ਪਸ਼ੂ ਦੁੱਧ ਨਹੀਂ ਦਿੰਦੇ। ਫਿਰ ਆਪਾਂ ਪਸ਼ੂ ਨੂੰ ਆਕਸੀਟੋਸਿਨ ਦਾ ਟੀਕਾ, ਜਿਹੜਾ ਦੁੱਧ ਲਾਹੁਣ ਵਾਲਾ ਟੀਕਾ, ਉਹ ਲਾਉਂਦੇ ਹਾਂ। ਇਹ ਪਸ਼ੂਆਂ ਦੇ ਲਈ ਹਾਨੀਕਾਰਕ ਤਾਂ ਹੈਗਾ ਹੀ ਹੈਗਾ, ਇਨਸਾਨਾਂ ਦੇ ਲਈ ਵੀ ਇਹ ਬਹੁਤ ਨੁਕਸਾਨਦੇਹ ਆ। ਤੇ ਟੀਕਾ ਲਾ ਕੇ ਪਸ਼ੂ ਦੁੱਧ ਵੀ ਪੂਰਾ ਨਹੀਂ ਦਿੰਦਾ, ਅੱਧ ਪਚੱਧਾ ਦੁੱਧ ਦਿੰਦਾ। ਇੱਥੇ ਇੱਕ ਨੁਕਤਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਸ ਨਾਲ ਤੁਹਾਡੀ ਮੱਝ ਬਿਨਾਂ ਕਿਸੇ ਟੀਕੇ ਤੋਂ ਬੜੇ ਆਰਾਮ ਨਾਲ ਦੁੱਧ ਲਾਹ ਲਵੇਗੀ ਤੇ ਪੂਰੀ ਮਾਤਰਾ ਦੇ ਵਿੱਚ ਦੁੱਧ ਦੇਵੇਗੀ। ਦੋਸਤੋ, ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਕਟਰੂ ਮਰਨ ਤੋਂ ਬਾਅਦ ਕੁਝ ਮੱਝਾਂ ਤਾਂ 2-4 ਦਿਨ ਟੱਪ ਕੇ ਖੜ੍ਹ ਜਾਂਦੀਆਂ ਨੇ, ਦਾਣਾ ਵਗੈਰਾ ਪਾ ਕੇ ਦੁੱਧ ਦੇਣ ਲੱਗ ਜਾਂਦੀਆਂ ਨੇ। ਪਰ ਕੁਝ ਪਸ਼ੂ ਅਜਿਹੀ ਕਿਸਮ ਦੇ ਹੁੰਦੇ ਨੇ ਜਿਹੜੇ ਕਿ ਦਾਣੇ ਵਗੈਰਾ ਦੇ ਨਾਲ ਖੜ੍ਹਦੇ ਨਹੀਂ, ਦੁੱਧ ਨਹੀਂ ਦਿੰਦੇ, ਲੱਤਾਂ ਮਾਰਦੇ ਨੇ। ਫਿਰ ਆਪਾਂ ਉਹਨਾਂ ਨੂੰ ਟੀਕਾ ਵਗੈਰਾ ਲਾਉਂਦੇ ਹਾਂ, ਜੋੜ ਪਾ ਕੇ ਲੱਤਾਂ ਬੰਨ੍ਹ ਕੇ ਉਹਦਾ ਦੁੱਧ ਕੱਢਦੇ ਹਾਂ। ਇਸ ਤਰ੍ਹਾਂ ਦੇ ਅੜਬ ਪਸ਼ੂ ਤੋਂ ਟੀਕੇ ਨਾਲ ਦੁੱਧ ਨਹੀਂ ਲਿਆ ਜਾ ਸਕਦਾ, ਪਸ਼ੂ ਦੁੱਧ ਨਹੀਂ ਪੂਰਾ ਦਿੰਦਾ ਤੇ ਸਾਰਾ ਸੂਆ ਤਕਰੀਬਨ ਖਰਾਬ ਕਰ ਦਿੰਦਾ ਤੇ ਬਹੁਤ ਜ਼ਿਆਦਾ ਆਰਥਿਕ ਨੁਕਸਾਨ ਜਿਹੜਾ ਪਸ਼ੂ ਪਾਲਕ ਦਾ ਹੋ ਜਾਂਦਾ। ਹੁਣ ਜਿਹੜੇ ਪਸ਼ੂ ਇਸ ਤਰ੍ਹਾਂ ਦੇ ਹੁੰਦੇ ਨੇ, ਦੁੱਧ ਨਹੀਂ ਲਾਹੁੰਦੇ, ਉਹਨਾਂ ਦੇ ਵਾਸਤੇ ਜਿਹੜਾ ਆਪਾਂ ਨੁਕਤਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਇਹਨੂੰ ਨੋਟ ਕਰ ਲਓ ਤੁਸੀਂ। ਅੱਧਾ ਕਿਲੋ ਚੀਨੀ 5-6 ਲੀਟਰ ਪਾਣੀ ਦੇ ਵਿੱਚ ਉਬਾਲ ਲਿਓ। ਜਦੋਂ ਇਹ ਠੰਡਾ ਹੋ ਜਾਂਦਾ, ਉਹਦੇ ਵਿੱਚ 4-5 ਰੋਟੀਆਂ ਪਾ ਦਿਓ, ਭਾਵੇਂ ਕਣਕ ਦੀਆਂ, ਮੱਕੀ ਦੀਆਂ, ਜਿਹੜੀਆਂ ਮਰਜ਼ੀ ਹੋਣ, ਉਹ 4-5 ਰੋਟੀਆਂ ਉਸ ਚਾਸ਼ਨੀ ਦੇ ਵਿੱਚ ਪਾ ਦਿਓ। ਇਹ ਜਿਹੜੀਆਂ ਚੀਨੀ ਵਾਲੀਆਂ ਰੋਟੀਆਂ ਨੇ, ਆਪਾਂ ਪਸ਼ੂ ਨੂੰ ਚੋਣ ਤੋਂ, ਦੁੱਧ ਕੱਢਣ ਤੋਂ 15-20 ਮਿੰਟ ਪਹਿਲਾਂ ਆਪਣੀ ਮੱਝ ਨੂੰ ਖਵਾ ਦਿਓ। ਇਹਨਾਂ ਚੀਨੀ ਵਾਲੀਆਂ ਰੋਟੀਆਂ ਦੇ ਨਾਲ ਪਸ਼ੂ ਦੇ ਅੰਦਰ ਆਕਸੀਟੋਸਿਨ ਹਾਰਮੋਨ ਹੈ ਜਿਹੜਾ, ਉਹ ਜਲਦੀ ਰਿਲੀਜ਼ ਹੋ ਜਾਂਦਾ ਤੇ ਇਸੇ ਹਾਰਮੋਨ ਕਰਕੇ ਪਸ਼ੂ ਦੁੱਧ ਲਾਹੁੰਦਾ। ਤੇ ਦੁੱਧ ਲਾਹੁਣ ਵਾਲੇ ਜਿਹੜਾ ਟੀਕਾ ਆਪਾਂ ਵਰਤਦੇ ਹਾਂ, ਉਹਦੇ ਵਿੱਚ ਵੀ ਆਕਸੀਟੋਸਿਨ ਹੁੰਦਾ। ਚੀਨੀ ਵਾਲੀਆਂ ਰੋਟੀਆਂ ਪਾਉਣ ਤੋਂ 15-20 ਮਿੰਟ ਬਾਅਦ ਪਸ਼ੂ ਨੂੰ ਫਿਰ ਆਪਾਂ ਵਧੀਆ ਕਿਸਮ ਦਾ ਹਰਾ ਚਾਰਾ ਪਾ ਕੇ ਤੇ ਜਿਹੜਾ ਵੀ ਦਾਣਾ ਪਸ਼ੂ ਖਾਂਦਾ, ਭਾਵੇਂ ਕਣਕ ਦਾ ਹੋਵੇ, ਭਾਵੇਂ ਜੌਆਂ ਦਾ ਹੋਵੇ, ਉਹ ਪਸ਼ੂ ਨੂੰ ਹਰੇ ਚਾਰੇ ਦੇ ਉੱਪਰ ਪਾ ਕੇ ਖਾਣ ਲਈ ਦਿਓ। ਦੋ ਬੰਦਿਆਂ ਦੀ ਲੋੜ ਪੈਂਦੀ ਹੈ, ਇੱਕ ਬੰਦਾ ਜਿਹੜਾ ਉਹਨੂੰ ਦਾਣਾ ਭਾੜਾ ਵਗੈਰਾ ਪਾਉਂਦਾ ਰਹੇ ਤੇ ਦੂਸਰਾ ਇੱਕ ਬੰਦਾ ਜਿਹੜਾ ਮੱਝ ਦੇ ਥੱਲੇ ਬੈਠੇ। ਮੱਝ ਦੇ ਥੱਲੇ ਬੈਠਣ ਵਾਲਾ ਜਿਹੜਾ ਬੰਦਾ ਹੈ, ਉਹ ਥੋੜ੍ਹਾ ਹੁਸ਼ਿਆਰ ਚਾਹੀਦਾ, ਕਿਉਂਕਿ ਮੱਝ ਟੱਪਦੀ ਹੈ, ਲੱਤਾਂ ਮਾਰਦੀ ਹੈ।
ਅਤੇ ਜਿਹੜੇ ਅੱਗੇ ਵਾਲੇ ਥਣ ਨੇ, ਉਹਨਾਂ ਦੇ ਵਿੱਚੋਂ ਜਿਹੜਾ ਵੀ ਥਣ ਸੂਟ ਕਰਦਾ, ਠੀਕ ਲੱਗਦਾ, ਉਹ ਥਣ ਨੂੰ ਚੰਗੀ ਤਰ੍ਹਾਂ ਆਪਣੇ ਹੱਥ 'ਚ ਫੜ ਲਿਓ। ਭਾਵੇਂ ਮੱਝ ਜਿੰਨਾ ਮਰਜ਼ੀ ਟੱਪੀ ਜਾਵੇ, ਥਣ ਨਹੀਂ ਆਪਾਂ ਛੱਡਣਾ। ਥਣ ਨੂੰ ਚੰਗੀ ਤਰ੍ਹਾਂ ਫੜ ਕੇ ਰੱਖੋ। 5-10 ਮਿੰਟ ਮੱਝ ਟੱਪਦੀ ਹੈ, ਫਿਰ ਦਾਣੇ ਦੂਣੇ ਨਾਲ ਖੜ੍ਹ ਜਾਂਦੀ ਹੈ ਅਤੇ ਆਪਾਂ ਜਿਹੜੇ ਥਣ ਨੂੰ ਹੱਥ ਪਾ ਲਿਆ, ਉਹਨੂੰ ਥੋੜ੍ਹਾ ਥੋੜ੍ਹਾ ਦਬਾਉਂਦੇ ਰਹੋ। ਜ਼ਿਆਦਾ ਜ਼ੋਰ ਨਾਲ ਨਹੀਂ ਦਬਾਉਣਾ, ਥੋੜ੍ਹਾ ਥੋੜ੍ਹਾ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੋ, ਪਲੋਸਦੇ ਰਹੋ। ਅਤੇ ਕੁਝ ਟਾਈਮ ਬਾਅਦ ਤੁਹਾਡੇ ਹੱਥ ਦੇ ਵਿੱਚ ਜਿਹੜੀਆਂ ਥਣਾਂ ਦੀਆਂ ਨਾੜੀਆਂ ਜਿਹੀਆਂ ਨੇ, ਉਹ ਰੜਕਣ ਲੱਗ ਜਾਂਦੇ ਨੇ ਅਤੇ ਨਾੜੀਆਂ ਹੌਲੀ ਹੌਲੀ ਉਹਨਾਂ ਨੂੰ ਦਬਾਉਂਦੇ ਰਹੋ, ਨਾੜੀਆਂ ਫੁੱਲਣ ਲੱਗ ਜਾਂਦੀਆਂ ਨੇ, ਉਹਨਾਂ 'ਚੋਂ ਦੁੱਧ ਆਉਣ ਲੱਗ ਜਾਂਦਾ। 15-20 ਮਿੰਟ ਬਾਅਦ ਤਕਰੀਬਨ ਦੁੱਧ ਪਸ਼ੂ ਲਾ ਲੈਂਦਾ। ਕਈ ਵਾਰੀ ਅੱਧਾ ਘੰਟਾ ਲੈ ਸਕਦਾ ਜਾਂ ਪਹਿਲੀ ਵਾਰੀ ਵਾਰ ਅੱਧੇ ਘੰਟੇ ਤੋਂ ਵੱਧ ਸਮਾਂ ਵੀ ਲੱਗ ਜਾਂਦਾ। ਜਿੰਨਾ ਟਾਈਮ ਪਸ਼ੂ ਦੁੱਧ ਲਾਹੁੰਦਾ ਨਹੀਂ, ਤੁਸੀਂ ਉੱਠਣਾ ਨਹੀਂ। ਘੰਟੇ ਤੱਕ ਵੀ ਬੈਠਣਾ ਪੈ ਜਾਵੇ, ਬੈਠੇ ਰਹੋ। ਵੱਧ ਟਾਈਮ ਬੈਠਣਾ ਪੈ ਜਾਂਦਾ ਪਹਿਲੀ ਵਾਰੀ, ਇੱਕ ਵਾਰੀ ਇਹ ਇਸ ਤਰ੍ਹਾਂ ਆਪਾਂ ਨੂੰ ਕਰਨਾ ਪੈਂਦਾ। ਅਤੇ ਇਸ ਤੋਂ ਅਗਲੀ ਵਾਰੀ ਜੇ ਆਪਾਂ ਅੱਧੇ ਘੰਟੇ 'ਚ ਦੁੱਧ ਲਾਹੁੰਦਾ, ਅਗਲੀ ਵਾਰੀ ਫਿਰ ਉਹ 15 ਮਿੰਟ 'ਚ ਹੀ ਦੁੱਧ ਲਾਹ ਲੈਂਦਾ। 2-3 ਡੰਗਾਂ ਦੇ ਵਿੱਚ ਪਸ਼ੂ ਬਹੁਤ ਜਲਦੀ ਦੁੱਧ ਲਾਹੁਣ ਲੱਗ ਜਾਂਦਾ। ਫਿਰ ਆਪਾਂ ਨੂੰ ਇਕੱਲੇ ਦਾਣੇ ਦੇ ਨਾਲ ਹੀ ਪਸ਼ੂ ਖੜ੍ਹਨ ਲੱਗ ਜਾਂਦਾ। ਜਿਹੜੀਆਂ ਚੀਨੀ ਵਾਲੀਆਂ ਰੋਟੀਆਂ ਨੇ, ਇਹ 3-4 ਦਿਨ ਹੱਦ ਪਾਉਣੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਬਸ ਦਾਣਾ ਜਿਹੜਾ ਪਸ਼ੂ ਖਾਂਦਾ, ਉਹਦੇ ਨਾਲ ਹੀ ਆਪਾਂ ਦਾਣਾ ਪਾ ਕੇ ਪਸ਼ੂ ਦੁੱਧ ਲਾਹ ਲੈਂਦਾ ਅਤੇ ਜ਼ਿਆਦਾ ਸਮਾਂ ਨਹੀਂ ਲਾਉਂਦਾ, ਫਿਰ 2-4 ਮਿੰਟ 'ਚ ਹੀ ਦੁੱਧ ਲਾਹ ਲੈਂਦਾ। ਅਤੇ ਇਹ ਜਿਹੜਾ ਆਪਾਂ ਨੂੰ 5-4 ਦਿਨ ਕਰਨਾ ਪੈ ਸਕਦਾ ਅਤੇ ਉਸ ਤੋਂ ਬਾਅਦ ਆਪਾਂ ਨੂੰ ਜ਼ਿਆਦਾ ਦਿਨ ਜ਼ਰੂਰਤ ਨਹੀਂ ਪੈਂਦੀ। ਸੋ ਪਸ਼ੂ ਜਦੋਂ ਇਹਦੇ ਨਾਲ ਦੁੱਧ ਲਾਹੁੰਦਾ, ਆਪਣੇ ਆਪ ਜਦੋਂ ਦੁੱਧ ਲਾਹੁੰਦਾ ਪਸ਼ੂ, ਫਿਰ ਪੂਰਾ ਦੁੱਧ ਲਾਹੁੰਦਾ ਅਤੇ ਪੂਰੀ ਮਾਤਰਾ 'ਚ ਦੁੱਧ ਦਿੰਦਾ ਅਤੇ ਫਿਰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਨਾ ਆਪਾਂ ਨੂੰ ਟੀਕਾ ਲਾਉਣ ਦੀ ਲੋੜ ਪੈਣੀ ਆ। ਸੋ ਇਹ ਤਰੀਕਾ ਆਪਾਂ ਜ਼ਰੂਰ ਵਰਤ ਕੇ ਦੇਖ ਸਕਦੇ ਹਾਂ, ਜ਼ਰੂਰ ਟਰਾਈ ਕਰਿਓ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।